ਬੀਤੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਰੀਲ ਬੜੀ ਤੇਜ਼ੀ ਨਾਲ ਵਾਇਰਲ ਹੁੰਦੀ ਪਈ ਸੀ Amar Dahb ਕੁੜੀ ਦੀ, ਜੋ ਇੱਕ ਇਨਫਲੂਐਂਸਰ ਆ, ਜੋ ਇੱਕ ਇੰਟਰਵਿਊ ਦੇ ਵਿੱਚ ਦੱਸ
ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਹੀ ਵਧੀਆ ਹੋਗੇ। ਅੱਜ ਆਪਾਂ ਇੱਕ ਐਸੀ ਇੱਕ ਵੀਡੀਓ ਤੇ ਰਿਐਕਸ਼ਨ ਕਰਾਂਗੇ ਜਾ ਵਾਲੇ ਹਾਂ, ਜੋ ਇੱਕ ਬਾਬਾ ਜੀ ਹਨ ਜੀ, ਜਿਨ੍ਹਾਂ ਦਾ ਵੀਜ਼ਾ ਨਹੀਂ ਲੱਗਦਾ, ਉਹਨਾਂ ਦੇ ਵੀਜ਼ੇ ਤੇ ਪਾਸਪੋਰਟ ਤੇ ਆਪਦਾ ਸਾਈਨ ਕਰ ਦੇਣ ਤੇ ਉਹਨਾਂ ਦਾ ਵੀਜ਼ਾ ਲੱਗ ਜਾਂਦਾ ਹੈ। ਕਿਆ ਇਹ ਸੱਚ ਹੈ ਕਿ ਝੂਠ ਹੈ, ਇਸ ਵੀਡੀਓ ਦੇ ਵਿੱਚ ਆਪਾਂ ਨੂੰ ਵੇਖਣ ਨੂੰ ਮਿਲੇਗਾ। ਤੇ ਅਭੀ ਤੱਕ ਆਪਨੇ ਹਮਾਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਆਪਣੀ ਰਾਏ ਦਾ ਇਜ਼ਹਾਰ ਕਮੈਂਟ ਦੇ ਵਿੱਚ ਕਰ ਦਿਓ। ਤੇ
ਬੀਤੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਰੀਲ ਬੜੀ ਤੇਜ਼ੀ ਨਾਲ ਵਾਇਰਲ ਹੁੰਦੀ ਪਈ ਸੀ Amar Dahb ਕੁੜੀ ਦੀ, ਜੋ ਇੱਕ ਇਨਫਲੂਐਂਸਰ ਆ, ਜੋ ਇੱਕ ਇੰਟਰਵਿਊ ਦੇ ਵਿੱਚ ਦੱਸਦੀ ਪਈ ਹੁੰਦੀ ਹੈ ਕਿ ਮੈਂ ਬਾਕਰਮਪੁਰ ਵਾਲੇ ਬਾਬੇ ਸੁਰਿੰਦਰ ਸਾਈਂ ਕੋਲ ਗਈ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਤੇਰਾ ਵੀਜ਼ਾ ਲੱਗ ਜਾਊਗਾ। ਸੁਰਿੰਦਰ ਸਾਈਂ ਉਹੀ ਬਾਬਾ ਗਾ ਜੋ ਅਕਸਰ ਹੀ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਆਪਾਂ ਦੇਖਦੇ ਹਾਂ ਕਿ ਪਾਸਪੋਰਟ ਦੇ ਉੱਪਰ ਸਾਈਨ ਕਰ ਦਿੰਦਾ ਤੇ ਇਸ ਨਾਲ ਲੋਕਾਂ ਦਾ ਵੀਜ਼ਾ ਆ ਜਾਂਦਾ ਇੱਕ ਸਾਈਨ ਕਰਨ ਦੇ ਨਾਲ ਹੀ। Amar Dahb ਨੇ ਕਿਹਾ ਕਿ ਤੇ ਜਦੋਂ ਮੈਂ ਘਰ ਆ ਕੇ ਉਸ ਦਿਨ ਵੀਜ਼ਾ ਦੇਖਿਆ ਤਾਂ ਮੇਰੀ ਰਿਫਿਊਜ਼ਲ ਲੱਗ ਗਈ। ਤੇ ਉਸ ਇੰਟਰਵਿਊ ਦੇ ਵਿੱਚ Amar Dahb ਕੁੜੀ ਨੇ ਇਹੀ ਕਿਹਾ ਸੀ ਕਿ ਇਹਨਾਂ ਪਖੰਡੀਆਂ ਤੋਂ ਬਚੋ, ਇਹ ਬਾਬੇ ਨਹੀਂ ਹੈਗੇ, ਇਹ ਸਿਰਫ ਇਹਨਾਂ ਨੇ ਇੱਕ ਕੰਮ ਤੋਰਿਆ ਹੋਇਆ ਹੈਗਾ। ਜੇਕਰ ਇਹ ਸੌ ਜਾਣੇ ਨੂੰ ਕਹਿ ਦਿੰਦੇ ਨੇ ਕਿ ਤੇਰਾ ਵੀਜ਼ਾ ਲੱਗ ਜਾਊਗਾ, ਉਹਨਾਂ ਦੇ ਵਿੱਚੋਂ ਵੀਹ ਪੱਚੀ ਜਾਣਿਆਂ ਦੇ ਵੀਜ਼ੇ ਜੇ ਆ ਜਾਂਦੇ ਨੇ ਤਾਂ ਬਸ ਬੱਲੇ ਬੱਲੇ ਹੋ ਜਾਂਦੀ ਹੈਗੀ। ਸੋ ਇਹ Amar Dahb ਕੁੜੀ ਦਾ ਕਹਿਣਾ ਸੀਗਾ। ਇਸ ਦੇ ਚੱਲਦਿਆਂ ਹੁਣ ਬਕਰਮਪੁਰਾ ਵਾਲੇ ਬਾਬੇ ਸੁਰਿੰਦਰ ਸਾਈਂ ਦੇ ਹੱਕ ਦੇ ਵਿੱਚ Payal Param ਬੋਲੀ ਆ। ਉਸਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਸਟੋਰੀ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਸਨੇ ਕਿਹਾ ਕਿ ਇਹ ਚਾਵਲ ਜੋ ਪਹਿਲਾਂ ਤਾਂ ਬਾਬਿਆਂ ਕੋਲੇ ਜਾਂਦੀਆਂ ਨੇ, ਫਿਰ ਬਾਅਦ ਦੇ ਵਿੱਚ ਆ ਕੇ ਉਹਨਾਂ ਨੂੰ ਨਿੰਦਣਾ ਸ਼ੁਰੂ ਕਰ ਦਿੰਦੀਆਂ ਨੇ, ਪਹਿਲਾਂ ਜਾਂਦੇ ਹੀ ਕਿਉਂ ਗੇ ਖਾਗਾ ਲੋਕਾਂ ਦਾ। ਤੇ ਨਾਲ ਦੀ ਨਾਲ ਕੁਝ ਕੁ ਬੋਲਿਆ ਵੀ ਹੈਗਾ Payal Param ਨੇ Amar Dahb ਬਾਰੇ। ਬਾਕੀ ਤੁਸੀਂ ਅੱਗੇ ਛੋਟੀ ਜਿਹੀ ਕਲਿੱਪ ਜ਼ਰੂਰ ਦੇਖਿਓ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਤੁਹਾਨੂੰ ਕੀ ਲੱਗਦਾ ਕਿ ਇਹਨਾਂ ਬਾਬਿਆਂ ਦੇ ਵਿੱਚ ਕੋਈ ਕਲਾਮਾਤ ਹੁੰਦੀ ਆ ਜਾਂ ਨਹੀਂ ਹੁੰਦੀ, ਜਾਂ ਇਦਾਂ ਹੀ ਬਸ ਇਹਨਾਂ ਨੇ ਪੈਸੇ ਕਮਾਉਣ ਦਾ ਢੰਗ ਬਣਾਇਆ ਹੋਇਆ ਹੈਗਾ। ਬਾਕੀ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਰੱਬ ਰਾਖਾ।
ਲੋਕਾਂ ਦੀ ਸਮਝ ਨਹੀਂ ਆਉਂਦੀ। ਪਹਿਲਾਂ ਸੁਰਿੰਦਰ ਸਾਈਂ ਜੀ ਕੋਲ ਮੱਥੇ ਟੇਕਦੇ ਜਾ ਜਾ ਕੇ ਕਿ ਸਾਡੇ ਵੀਜ਼ੇ ਲਵਾ ਦਿਓ, ਜੇ ਕੁਝ ਬਣਦਾ ਨਹੀਂ ਹੈਗਾ ਫਿਰ ਜਾ ਕੇ ਤੁਸੀਂ ਬਦਨਾਮ ਕਰ ਦੋ। ਇਹ ਚੰਗੀ ਪਬਲਿਸਿਟੀ ਹੈ ਲੋਕਾਂ ਦੀ ਯਾਰ। ਜੇ ਨਹੀਂ ਚੰਗਾ ਬੋਲ ਸਕਦੇ, ਮਾੜਾ ਵੀ ਨਾ ਨਾ ਬੋਲੋ ਕਿਸੇ ਨੂੰ ਯਾਰ। ਐਦਾਂ ਕੀ ਤੁਸੀਂ ਚਾਰ ਵਿਊਆਂ ਕਰਕੇ ਤੁਸੀਂ ਕਿਸੇ ਨੂੰ ਬਦਨਾਮ ਕਰ ਰਹੇ ਹੋ? ਠੀਕ ਹੈ, ਜੇ ਬਦਨਾਮ ਵੀ ਕਰ ਰਹੇ ਹੋ ਤੇ ਆਪਣਾ ਆਪਸ ਵਿੱਚ ਕਰੋ, ਲੋਕਾਂ ਦੇ ਸਾਹਮਣੇ। ਲੋਕਾਂ ਨੂੰ ਪੁੱਛ ਕੇ ਗਏ ਸੀ ਤੁਸੀਂ ਬਾਕਰਪੁਰ ਕਿ ਹਾਂ ਉੱਥੇ ਜਾਓ, ਸਾਡੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ? ਜਾਂ ਲੋਕ ਕਹਿੰਦੇ ਸੀ? ਜਿਨ੍ਹਾਂ ਦੀ ਸ਼ਰਧਾ ਹੈਗੀ ਉਹ ਜਾਂਦੇ ਨੇ, ਤੇ ਜਿਨ੍ਹਾਂ ਦੀ ਨਹੀਂ ਹੈਗੀ ਉਹ ਤਾਂ ਰੱਬ ਆਪਣੇ ਰੱਬ ਨੂੰ ਵੀ ਨਹੀਂ ਮੰਨਦੇ।
ਰਿਐਕਸ਼ਨ ਕੀਤਾ, ਦੇਖਿਆ ਕਿ ਭਾਈ ਜੀ उन्होंने एक लड़की ने जो जो प्रोफेशनल है, उन्होंने अपनी एक इंस्टाग्राम पर स्टोरी लगाई थी और बाबा जी के बारे में बताया। अगर आप लोग इतने विश्वास करते हो तो फिर उनको बदनाम क्यों करते हो, फिर उनके पास जाते क्यों, हमारा वीज़ा नहीं लग रहा और हमारे पासपोर्ट पर साइन करो।
तो तभी हमारा वीज़ा लगेगा। अगर आप उसे बदनाम ही करना चाहते हो तो फिर उसके बाद जाते क्यों, आप ना जाएं। कुछ तो ऐसे बंदे होते हैं जिनसे वो सारा कुछ आपने उनकी स्टोरी लीड में आपने सुना, बट मुझे तो थोड़ा सा डिसीजन स्कूल मिला है, बट ऐसा सही कहा है इस मैडम ने भाई, अगर आपको इतना विश्वास नहीं है, यकीन नहीं है, नहीं जाते तो फिर आप वहाँ पर जाएं नहीं। तो बट उम्मीद है कि आपको वीडियो पसंद आई और वीडियो का जो आपकी क्या राय है आपने कमेंट में देना। तो मिलते हैं नेक्स्ट वीडियो के अंदर, तब के लिए बाय बाय गाइस।